ਜੇਕਰ ਪਾਕਿਸਤਾਨ ਨੂੰ ਕੋਈ ਵਹਿਮ ਹੈ ਤਾਂ ਮੇਰੇ ਕੋਲ ਆ ਜਾਵੇ, ਮਾਰ-ਮਾਰ ਥਾਪੜੇ ਮੂੰਹ ਲਾਲ ਕਰ ਦਊਂਗਾ। ਇਹ ਗੱਲ ਕਹਿ ਰਹੇ ਨੇ ਭਵਾਨੀਗੜ੍ਹ ਦੇ ਦੁਕਾਨਦਾਰ, ਜਿਨ੍ਹਾਂ ਦੇ ਵਿੱਚ ਕਾਫੀ ਗੁੱਸਾ ਇਸ ਕਰਕੇ ਹੈ ਕਿਉਂਕਿ ਦੋਵਾਂ ਮੁਲਕਾਂ ਦੇ ਵਿਚਾਲੇ ਸਮਝੌਤਾ ਹੋਇਆ, ਸੀਜ਼ ਫਾਇਰ ਹੋਇਆ, ਪਰ ਸੀਜ਼ ਫਾਇਰ ਦੀ ਪਾਕਿਸਤਾਨ ਦੇ ਵੱਲੋਂ ਉਲੰਘਣਾ ਕਰ ਦਿੱਤੀ ਸੀ, ਜਿਸ ਤੋਂ ਬਾਅਦ ਭਵਾਨੀਗੜ੍ਹ ਦੇ ਦੁਕਾਨਦਾਰ ਭੜਕ ਗਏ, ਜਿਨ੍ਹਾਂ ਦੇ ਵੱਲੋਂ ਪਾਕਿਸਤਾਨ ਨੂੰ ਸਿੱਧੀ ਧਮਕੀ ਦੇ ਦਿੱਤੀ, ਸਿੱਧੀ ਚੇਤਾਵਨੀ ਦਿੱਤੀ।
ਅੱਜ ਤੁਸੀਂ ਬਾਰਡਰ ਤੇ ਲੜ ਰਹੇ ਆਰਮੀ ਦੇ ਜਵਾਨਾਂ ਨੂੰ ਕਿਵੇਂ ਦੇਖਦੇ ਹੋ?
ਅਸੀਂ ਬਾਈ ਵਧੀਆ ਦੇਖਦੇ। ਆਰਮੀ ਨੇ ਮੂੰਹ ਤੋੜ ਜਵਾਬ ਦਿੱਤਾ ਪਾਕਿਸਤਾਨ ਨੂੰ, ਠੀਕ ਹੈ ਨਾ? ਉਹਨਾਂ ਦਾ ਇੱਕ ਵੀ ਡਰੋਨ ਆਪਣਾ ਨੁਕਸਾਨ ਨਹੀਂ ਕਰ ਸਕਿਆ ਤੇ ਪੂਰਾ ਮੂੰਹ ਤੋੜ ਜਵਾਬ ਦਿੱਤਾ ਆਪਣੀ ਮਿਲਟਰੀ ਨੇ। ਅਸੀਂ ਮਿਲਟਰੀ ਦੇ ਨਾਲ ਖੜੇ ਆ। ਜੇ ਸਾਨੂੰ ਕੱਲ੍ਹ ਨੂੰ ਮਿਲਟਰੀ ਬੁਲਾਉਂਦੀ ਆ ਉੱਥੇ, ਠੀਕ ਹੈ, ਅਸੀਂ ਨਾਲ ਜਾ ਕੇ ਜੰਗ ਲੜਨ ਨੂੰ ਤਿਆਰ ਆ।
ਪੰਜਾਬ ਕੌਮ ਨੀਡਰ ਕੌਮ ਕਿਹਾ ਜਾਂਦਾ, ਇਸ ਨੂੰ ਕਿਵੇਂ ਦੇਖਦੇ ਹੋ? ਹਰ ਜੋ ਯੁੱਧ ਹੈ ਤਾਂ ਪੰਜਾਬ ਤੋਂ ਹੀ ਸ਼ੁਰੂ ਹੁੰਦਾ ਹੈ।
ਯੋਧੇ ਦਾ ਯਾਤਰਾ ਸੰਗਰੂਰ ਤੋਂ ਹੀ ਹੁੰਦੇ ਨੇ, ਠੀਕ ਹੈ ਨਾ? ਅਸੀਂ ਸੰਗਰੂਰ ਜ਼ਿਲ੍ਹੇ ਵਾਲੇ ਡਟ ਕੇ ਖੜੇ ਆ, ਬਾਕੀ ਮਾਲਵੇ ਵਾਲੇ, ਠੀਕ ਹੈ, ਤੇ ਉਦੋਂ ਬਾਅਦ ਜੇ ਸਾਰਾ ਪੰਜਾਬ ਹੀ ਸਾਡੇ ਨਾਲ ਆ, ਪੰਜਾਬ ਕੀ ਇੰਡੀਆ ਹੀ ਨਾਲ ਆ ਮਿਲਟਰੀ ਦੇ।
ਫੌਜੀ ਜਵਾਨ ਸਰਹੱਦਾਂ ਤੇ ਲੜ ਰਹੇ ਨੇ, ਸ਼ਾਇਦ ਇਸੇ ਕਰਕੇ ਪੰਜਾਬ ਸੁਰੱਖਿਅਤ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂ ਵੀ ਪੂਰੇ ਕੋਈ ਚੱਕਰ ਨਹੀਂ ਇਸ ਗੱਲ ਦਾ। ਮਿਲਟਰੀ ਦਾ ਸਾਨੂੰ ਪੂਰਾ ਮਾਣ ਆ ਵੀ ਸਾਡਾ ਬਾਲ ਵੀ ਵਿੰਗਾ ਨਹੀਂ ਹੋਣ ਦਿੰਦੀ ਫੌਜੀ ਭਾਈ।
ਪੰਜਾਬ ਦੀ ਸੈਨਾ ਜਿਹੜੀ ਬਾਰਡਰ ਤੇ ਅੱਜ ਰੱਖਿਆ ਕਰ ਰਹੀ ਹੈ, ਲੋਕਾਂ ਦੇ ਲਈ ਲੜ ਰਹੀ ਹੈ, ਤਾਂ ਇਸ ਨੂੰ ਕਿਵੇਂ ਦੇਖਦੇ ਹੋ?
ਵਧੀਆ ਦੇਖ ਰਹੇ ਆ ਬਾਈ, ਪੂਰਾ ਸਾਡੇ ਨਾਲ ਡਟ ਕੇ ਜਾਰੇ ਖੜੇ ਦਿਨ ਰਾਤ ਸਾਡੀ ਰੱਖਿਆ ਕਰ ਰਹੇ ਨੇ, ਠੀਕ ਹੈ ਨਾ? ਸਾਨੂੰ ਮਿਲਟਰੀ ਤੇ ਸਾਡੀ ਤੇ ਪੂਰਾ ਮਾਣ ਆ।
ਠੀਕ ਹੈ। ਪੰਜਾਬ ਦੇ ਵਿੱਚ ਕਈ ਲੋਕ ਵੀ ਕਹਿ ਰਹੇ ਨੇ ਕਿ ਇਹ ਲੜਾਈ ਹੈ ਜਿਹੜੀ ਨਹੀਂ ਹੋਣੀ ਚਾਹੀਦੀ ਸੀਗੀ, ਤਾਂ ਜਿਹੜਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਨਹੀਂ ਦੇਣਾ ਚਾਹੀਦਾ ਸੀਗਾ, ਤਾਂ ਤੁਸੀਂ ਇਸ ਬਾਰੇ?
ਜਦੋਂ ਜਦੋਂ ਕੋਈ ਪੰਗੇ ਲਈ ਜਾਊਗਾ, ਲਈ ਜਾਊ ਤੇ ਨਿਰਦੋਸ਼ ਬੰਦੇ ਮਾਰਤੇ, ਉਹ ਵੀ ਧਰਮ ਪੁੱਛ ਕੇ, ਠੀਕ ਹੈ, ਫਿਰ ਆਪਾਂ ਨੂੰ ਜਵਾਬ ਤਾਂ ਦੇਣਾ ਪਊਗਾ ਹੀ ਨਾ। ਚੁੱਪ ਕਰਕੇ ਆਪਾਂ ਨੇ ਕਿਹਾ ਚੂੜੀਆਂ ਪਈਆਂ ਨੇ, ਫਿਰ ਉਹਨੂੰ ਦੱਸਣਾ ਤੀ ਵੀ ਕਿਵੇਂ ਹੋਣਾ।
ਤਾਂ ਇਹ ਸਹੀ ਕੀਤਾ ਬਿਲਕੁਲ?
ਹਾਂ, ਸਹੀ ਕੀਤਾ। ਬਸ ਜੇ ਹੁਣ ਉਦੋਂ ਬਾਅਦ ਉਹ ਪੰਗੇ ਲੈਣਗੇ ਤਾਂ ਇਹ ਵੀ ਸਿਰਾ ਲਾ ਕੇ ਹਟਣ ਮਿਲਟਰੀ, ਫਿਰ ਪਿੱਛੇ ਨਾ ਮੁੜੇ।
ਤਾਂ ਇੰਡੀਆ ਦੀ
ਤੇ ਮੈਂ ਤਾਂ ਹੁਣ ਇਹ ਵੀ ਗੱਲ ਕਹਿਣਾ ਵੀ ਉਹਨਾਂ ਦੇ ਯਕੀਨ ਕਰਾਂਗੇ ਤਾਂ ਮਰਾਂਗੇ, ਠੀਕ ਹੈ।
ਤਾਂ ਇੰਡੀਆ ਦੀ
ਦੋ ਤਿੰਨ, ਇੱਕ ਦੋ ਦਿਨ ਬੰਦਾ ਚੱਲ ਬੰਦਾ ਕਰ ਜਾ, 2-3 ਘੰਟੇ ਬਾਅਦ ਹੀ ਮੁੱਕਰ ਗਏ ਯਾਰ।
ਤਾਂ ਇੰਡੀਆ ਦੀ ਮਿਲਟਰੀ ਪੂਰੀ ਤਿਆਰ ਬਰਕਰਾਰ?
ਪੂਰੀ ਤਿਆਰ ਹੈ ਮਿਲਟਰੀ, ਸਾਨੂੰ ਮੋਦੀ ਤੇ ਪੂਰਾ ਮਾਣ ਆ।
ਅੱਜ ਤੁਸੀਂ ਬਾਰਡਰ ਤੇ ਲੜ ਰਹੇ ਆਰਮੀ ਦੇ ਜਵਾਨਾਂ ਨੂੰ ਕਿਵੇਂ ਦੇਖਦੇ ਹੋ?
ਬਹੁਤ ਸਾਨੂੰ ਤਾਂ ਖੁਸ਼ੀ ਹੁੰਦੀ ਹੈ ਜੀ, ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਤਾਂ। ਹਰੇਕ ਘਰ ਚੋਂ ਐਂ ਹੁੰਦਾ ਵੀ ਸਾਨੂੰ ਜਦੋਂ ਮਰਜ਼ੀ ਬੁਲਾ ਲੈਣ, ਅਸੀਂ ਤਾਂ ਤਿਆਰ ਬੈਠੇ ਹਾਂ। ਘਰ ਚੋਂ ਕੱਲੇ ਕੱਲੇ, ਪੰਜਾਬ ਚੋਂ ਕੱਲੇ ਕੱਲੇ ਘਰ 'ਚ ਜਾਣ ਨੂੰ ਤਿਆਰ ਬੈਠੇ ਨੇ ਵੀ ਸਾਨੂੰ ਫੌਜ ਕਹੇ ਬਸ ਤੁਸੀਂ ਪਿੱਛੇ ਹਟੋ, ਅਸੀਂ ਜਾਈਏ ਮੂਹਰੇ।
ਪੰਜਾਬੀ ਕੌਮ ਹੈ ਜਿਹੜੀ ਨੀਡਰ ਸਿੱਖ ਹੈ, ਇਸ ਨੂੰ ਕਿਵੇਂ ਦੇਖਦੇ ਹੋ, ਜੋ ਯੁੱਧ ਪੰਜਾਬ ਤੋਂ ਸ਼ੁਰੂ?
ਹੁਣ ਤੱਕ ਦਾ ਇਤਿਹਾਸ ਹੈ ਜਿਹੜਾ ਨਾ, ਉਹ ਪੰਜਾਬ ਹੀ ਖਤਮ ਕਰੂਗਾ ਯੁੱਧ ਨੂੰ ਇਹਨੂੰ ਜਦੋਂ ਕਰੂਗਾ, ਹੋਰ ਕਿਸੇ ਮੁਲਕ ਤੋਂ ਨਹੀਂ ਹੁੰਦਾ ਇਹ, ਇਹ ਪੰਜਾਬ ਹੀ ਕਰੂਗਾ ਖਤਮ।
ਠੀਕ ਹੈ। ਫੌਜੀ ਜਵਾਨ ਸਰਹੱਦਾਂ ਤੇ ਲੜ ਰਹੇ ਨੇ, ਸ਼ਾਇਦ ਇਸ ਕਰਕੇ ਪੰਜਾਬ ਸੁਰੱਖਿਅਤ ਹੈ, ਇਸ ਬਾਰੇ ਕੀ ਕਹਿਣਾ?
ਬਿਲਕੁਲ, ਬਿਲਕੁਲ, ਬਿਲਕੁਲ।
ਬਿਲਕੁਲ ਸੁਰੱਖਿਅਤ ਹਾਂ।
ਪੂਰਾ ਸੁਰੱਖਿਅਤ ਹੈ? ਠੀਕ। ਤਾਂ ਲੋਕ ਕਹਿ ਰਹੇ ਨੇ ਬਹੁਤ ਵੀ ਜੰਗ ਨਹੀਂ ਲੱਗਣੀ ਚਾਹੀਦੀ, ਤਾਂ ਪੰਜਾਬ ਆਪਣਾ ਪੰਜਾਬ ਨੂੰ ਜਾਂ ਭਾਰਤ ਨੂੰ ਉਹਦਾ ਜਵਾਬ ਨਹੀਂ ਦੇਣਾ ਚਾਹੀਦਾ, ਤੁਹਾਨੂੰ ਕੀ ਲੱਗਦਾ?
ਅਸੀਂ ਜੰਗ ਨਹੀਂ ਚਾਹੁੰਦੇ ਹੈਗੇ। ਜੇ ਸਾਡੇ ਤੇ ਧੱਕਾ ਥੋਪੀ ਜਾਊਗੀ ਤਾਂ ਅਸੀਂ ਪਿੱਛੇ ਵੀ ਨਹੀਂ ਹਟਾਂਗੇ, ਜਵਾਬ ਦੇਵਾਂਗੇ, ਠੋਕ ਕੇ ਜਵਾਬ ਦੇਵਾਂਗੇ।
ਤਾਂ ਜਵਾਬ ਦੇਣਾ ਚਾਹੀਦਾ ਭਾਰਤ ਨੂੰ?
ਬਿਲਕੁਲ ਬਿਲਕੁਲ ਦੇਵਾਂਗੇ, ਦੇ ਰਹੇ ਹਾਂ।
ਦੇ ਰਹੇ?
ਹਾਂ।
ਠੀਕ ਹੈ। ਤਾਂ ਪੰਜਾਬ ਜਿਹੜੇ ਆ ਸਾਡੀ ਆਰਮੀ ਬਾਰਡਰ ਤੇ ਲੜ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕੀ ਕਹਿਣਾ, ਉਹ ਤਾਂ ਆਪਣਾ ਕੰਮ ਕਰ ਰਹੇ ਨੇ, ਅਸੀਂ ਸਾਨੂੰ ਕਹਿਣ ਬਸ ਵੀ ਜਦੋਂ ਬੁਲਾਉਣ।
ਅੱਜ ਤੁਸੀਂ ਬਾਰਡਰ ਤੇ ਲੜ ਰਹੇ ਆਰਮੀ ਦੇ ਜਵਾਨਾਂ ਨੂੰ ਕਿਵੇਂ ਦੇਖਦੇ ਹੋ?
ਸਾਰਿਆਂ ਨੂੰ ਪਹਿਲਾਂ ਜੈ ਸ਼੍ਰੀ ਰਾਮ ਜੀ। ਤੇ ਅਸੀਂ ਜਿਹੜੇ ਸਾਡੇ ਬਾਰਡਰ 'ਤੇ ਜਿਹੜੇ ਵੀ ਸਿਪਾਹੀ ਲੜ ਰਹੇ ਨੇ ਜੀ, ਸਾਨੂੰ ਉਹਨਾਂ 'ਤੇ ਬਹੁਤ ਜ਼ਿਆਦਾ ਗਰਵ ਹੈ ਜੀ ਤੇ ਸਾਨੂੰ ਉਹਨਾਂ 'ਤੇ ਮਾਣ ਹੈ ਕਿ ਉਹ ਸਾਡੇ ਲਈ ਖੜ੍ਹੇ ਨੇ ਤੇ ਸਾਰੇ ਪਾਕਿਸਤਾਨ ਜਿੰਨੇ ਵੀ ਉਹਨਾਂ ਨੇ ਹਮਲੇ ਕੀਤੇ, ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਜੀ ਉਹਨਾਂ ਨੇ।
ਤਾਂ ਪੰਜਾਬ ਕੌਮ ਨੀਡਰ ਸਿੱਖ ਕਿਹਾ ਜਾਂਦਾ ਹੈ, ਤਾਂ ਜੋ ਯੁੱਧ ਪੰਜਾਬ ਤੋਂ ਹੀ ਸ਼ੁਰੂ ਹੁੰਦਾ, ਕਿਵੇਂ ਦੇਖਦੇ ਹੋ?
ਕਿਉਂਕਿ ਪੰਜਾਬ ਤੋਂ ਯੁੱਧ ਇਸ ਕਰਕੇ ਸ਼ੁਰੂ ਹੁੰਦਾ ਕਿਉਂਕਿ ਮੋਸਟਲੀ ਜਿੰਨੇ ਵੀ ਬਾਰਡਰ ਨੇ ਸਾਰੇ ਪਾਕਿਸਤਾਨ ਦੇ ਪੰਜਾਬ ਨਾਲ ਲੱਗਦੇ ਨੇ, ਇਸੇ ਕਰਕੇ ਪਹਿਲਾ ਹਮਲਾ ਪੰਜਾਬ 'ਤੇ ਹੀ ਹੁੰਦਾ।
ਤਾਂ ਪੰਜਾਬ ਦੀ ਫੌਜ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਫੌਜੀ ਨੀਡਰਤਾ ਨਾਲ ਜਿਹੜੇ ਉੱਥੇ ਲੜ ਰਹੇ ਨੇ ਬਾਰਡਰ ਤੇ।
ਬਿਲਕੁਲ, ਸਾਨੂੰ ਪੰਜਾਬ ਦੇ ਫੌਜੀਆਂ 'ਤੇ ਬਿਲਕੁਲ ਮਾਣ ਹੈ ਕਿਉਂਕਿ ਮੋਸਟਲੀ ਆਪਣੀ ਇੰਡੀਅਨ ਆਰਮੀ ਦੇ ਵਿੱਚ ਪੰਜਾਬ ਦੇ ਫੌਜੀ ਨੇ ਤੇ ਉਹਨਾਂ ਨੇ ਬੜੀ ਦ੍ਰਿੜਤਾ ਨਾਲ ਪਾਕਿਸਤਾਨ ਫੋਰਸ ਦਾ ਸਾਹਮਣਾ ਕੀਤਾ ਅਤੇ ਪੂਰੇ ਪੰਜਾਬ ਦੀ ਰੱਖਿਆ ਕੀਤੀ ਹੈ।
ਠੀਕ ਹੈ। ਫੌਜੀ ਜਵਾਨ ਸਰਹੱਦਾਂ ਤੇ ਲੜ ਰਹੇ ਨੇ ਤੇ ਸ਼ਾਇਦ ਇਸ ਕਰਕੇ ਪੰਜਾਬ ਸੁਰੱਖਿਅਤ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ ਜੀ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ, ਕਿਉਂਕਿ ਜੇ ਫੌਜੀ ਸਾਡੇ ਸੁਰੱਖਿਅਤ ਨੇ ਤੇ ਸਾਡਾ ਦੇਸ਼ ਸੁਰੱਖਿਅਤ ਹੈ ਤੇ ਜਿਹੜੇ ਫੌਜੀ ਸਰਹੱਦਾਂ 'ਤੇ ਲੜ ਰਹੇ ਨੇ ਤੇ ਸਾਡੀ ਸੁਰੱਖਿਆ ਕਰ ਰਹੇ ਨੇ ਜੀ ਉਹ।
ਸਹੀ ਹੈ। ਤਾਂ ਲੋਕ ਬੋਲਦੇ ਪਏ ਨੇ ਕਿ ਪੰਜਾਬ 'ਚ ਯੁੱਧ ਨਹੀਂ ਹੋਣਾ ਚਾਹੀਦਾ ਸੀ, ਸਾਨੂੰ ਪਾਕਿਸਤਾਨ ਦੇ ਹਮਲੇ ਦਾ ਜਵਾਬ ਨਹੀਂ ਦੇਣਾ ਚਾਹੀਦਾ, ਤੁਸੀਂ ਇਸ ਬਾਰੇ ਕੀ ਸੋਚਦੇ ਹੋ?
ਨਹੀਂ, ਇਹ ਗੱਲ ਗਲਤ ਹੈ ਜੀ, ਕਿਉਂਕਿ ਪਾਕਿਸਤਾਨ ਬਹੁਤ ਟਾਈਮ ਤੋਂ ਇੰਡੀਆ ਤੇ ਪੰਜਾਬ 'ਤੇ ਹਮਲਾ ਕਰਦਾ ਰਿਹਾ ਹੈ ਤੇ ਕੋਈ ਮਤਲਬ ਸਹਿਣ ਸ਼ਕਤੀ ਵੀ ਹੁੰਦੀ ਹੈ ਜਿਹੜੀ, ਇਹ ਸ਼ਕਤੀ ਸਹਿਣ ਸ਼ਕਤੀ ਤੋਂ ਉੱਪਰ ਟੱਪ ਗਿਆ ਸੀਗਾ। ਇਸ ਕਰਕੇ ਸਾਨੂੰ ਚਾਹੀਦਾ ਕਿ ਸਾਨੂੰ ਜਵਾਬ ਦੇਣਾ ਚਾਹੀਦਾ।
ਸਹੀ ਹੈ। ਤਾਂ ਕੋਈ ਇੱਕ ਅਜਿਹਾ ਸ਼ਬਦ ਫੌਜੀ ਜਵਾਨ।
ਸੁਣਿਆ, ਗੁੱਸਾ ਹਰ ਕਿਸੇ ਦੇ ਵਿੱਚ ਆ, ਕਿਉਂਕਿ ਇਸ ਤਰੀਕੇ ਦੀ ਜੋ ਹਰਕਤ ਹੈ ਪਾਕਿਸਤਾਨ ਦੇ ਵੱਲੋਂ ਕੀਤੀ ਗਈ ਆ, ਨਾਪਾਕ ਹਰਕਤ ਕੀਤੀ ਗਈ ਆ। ਦੋਵੇਂ ਮੁਲਕਾਂ ਦੇ ਵਿਚਾਲੇ ਜਦੋਂ ਸੀਜ਼ਫਾਇਰ ਹੋ ਗਿਆ, ਉਸ ਤੋਂ ਬਾਅਦ ਵੀ ਸੀਜ਼ਫਾਇਰ ਦੀ ਉਲੰਘਣਾ ਕੀਤੀ। ਸ਼੍ਰੀਨਗਰ ਦੇ ਵਿੱਚ 50 ਤੋਂ ਵੱਧ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਸੀ। ਲੋਕਾਂ ਨੇ ਸੁੱਖ ਦਾ ਸਾਹ ਲਿਆ ਜਦੋਂ ਇਹ ਖਬਰ ਚੱਲੀ ਕਿ ਸੀਜ਼ਫਾਇਰ ਹੋ ਗਿਆ, ਦੋਵੇਂ ਮੁਲਕਾਂ 'ਚ ਸਮਝੌਤਾ ਹੋ ਗਿਆ, ਪਰ ਆਖਰਕਾਰ ਸੀਜ਼ਫਾਇਰ ਦੀ ਉਲੰਘਣਾ ਕਰਕੇ ਮੁੜ ਤੋਂ ਪਾਕਿਸਤਾਨ ਨੇ ਨਾਪਾਕ ਹਰਕਤ ਕਰ ਦਿੱਤੀ। ਪਰ ਹੁਣ ਦੀ ਜੇਕਰ ਗੱਲ ਕੀਤੀ ਜਾਵੇ, ਹੁਣ ਮਾਹੌਲ ਬਿਲਕੁਲ ਸ਼ਾਂਤ ਹੈ। ਰਾਤ 10 ਵਜੇ ਤੋਂ ਬਾਅਦ ਸਵੇਰੇ 4 ਵਜੇ ਜ਼ਰੂਰ ਡਰੋਨ ਦੇਖੇ ਗਏ, ਪਰ ਧਮਾਕਿਆਂ ਦੀ ਆਵਾਜ਼ ਨਹੀਂ ਆਈ। ਸਕੂਲ ਕਾਲਜ ਖੁੱਲਣਗੇ, ਆਮ ਦੀ ਤਰ੍ਹਾਂ ਜ਼ਿੰਦਗੀ ਹੋ ਗਈ। ਸੋਮਵਾਰ ਦਾ ਦਿਨ ਹੈ, ਬਹੁਤ ਖਾਸ ਦਿਨ ਹੋ ਜਾਂਦਾ ਤੇ ਪਰ ਅੰਮ੍ਰਿਤਸਰ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਵੱਲੋਂ ਹੁਕਮ ਜਾਰੀ ਕੀਤੇ ਨੇ, ਅੰਮ੍ਰਿਤਸਰ ਦੇ ਵਿੱਚ ਸਕੂਲ ਕਾਲਜ ਜਿਹੜੇ ਨੇ ਉਹ ਬੰਦ ਰਹਿਣਗੇ। ਅੰਮ੍ਰਿਤਸਰ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੇ ਅਨੁਸਾਰ ਸਕੂਲ ਕਾਲਜ ਬੰਦ ਰਹਿਣਗੇ। ਤਾਂ ਅੰਮ੍ਰਿਤਸਰ ਦੇ ਵਿੱਚ ਹਲੇ ਵੀ ਜਿਹੜਾ ਆ ਥੋੜਾ ਖਦਸ਼ਾ ਜ਼ਾਹਿਰ ਹੈ ਕਿ ਕੋਈ ਅਜਿਹਾ ਕੁਝ ਨਾ ਹੋ ਜਾਵੇ, ਕਿਉਂਕਿ ਇਹ ਸਰਹੱਦੀ ਇਲਾਕੇ ਨੇ, ਕਈ ਇਲਾਕਿਆਂ ਦੇ ਵਿੱਚ ਥੋੜੀ ਦੇਰ ਦਾ ਬਲੈਕ ਆਊਟ ਵੀ ਅੱਜ ਕੀਤਾ ਜਾ ਸਕਦਾ ਆ। ਤਾਂ ਪਰ ਹੁਣ ਲੋਕ ਜਿਹੜੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਜ਼ਰੂਰ ਨਿਕਲਿਆ ਲੋਕਾਂ ਦੇ ਮਨਾਂ ਦੇ ਵਿੱਚ, ਜਿਸ ਤਰੀਕੇ ਦੇ ਨਾਲ ਬੀਤੇ 2-3 ਦਿਨ ਤੋਂ ਲੋਕਾਂ ਦੇ ਮਨਾਂ ਦੇ ਅੰਦਰ ਡਰ ਸੀ, ਲੋਕ ਚੈਨ ਦੀ ਨੀਂਦ ਨਹੀਂ।